ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ ਹੈਰੀ ਭਾਜੀ, ਫਿਰ ਦੀਵਾਲੀ ਦਾ ਦਿਨ ਕਿੱਦਾਂ ਰਿਹਾ ਜੀ?
ਦੀਵਾਲੀ ਦਾ ਦਿਨ ਭਾਜੀ ਵਧੀਆ ਰਿਹਾ।
ਹਾਂਜੀ।
ਆਪਣੇ ਲਈ ਤਾਂ ਵਧੀਆ ਰਿਹਾ, ਪਰ ਕਈ ਜਗ੍ਹਾ ਹਾਦਸੇ ਹੋ ਵੀ ਗਏ, ਕਈ ਜਗ੍ਹਾ ਹੁਣ ਉਹ ਬਚ ਵੀ ਗਏ।
ਬਿਲਕੁਲ ਜੀ। ਹਾਂਜੀ। ਹਾਂਜੀ, ਤੁਸੀਂ ਮਾੜਾ ਜਿਹਾ ਸੰਖੇਪ 'ਚ ਆਪਣੇ ਦਰਸ਼ਕਾਂ ਨੂੰ ਦੱਸੋ ਜੀ ਵੀ ਜਿਹੜਾ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਰਾਸ਼ਟਰਪਤੀ ਜੀ ਦੀ ਉਹ ਗੱਲ ਕਰ ਲੈਂਦੇ ਹਾਂ, ਉਹ ਘਟਨਾ ਬਾਰੇ ਦੱਸੋ ਜੀ ਡਿਟੇਲ 'ਚ।
ਹਾਂ, ਆਪਣੇ ਦੇਖੋ ਸਭ ਤੋਂ ਵੱਡੀ ਘਟਨਾ ਹੈ ਦੇਸ਼ ਦੀ ਵੈਸੇ।
ਹਾਂਜੀ।
ਸਾਡੇ ਦੇਸ਼ ਦੇ ਰਾਸ਼ਟਰਪਤੀ ਹੈ ਦ੍ਰੋਪਦੀ ਮੁਰਮੂ ਜੀ।
ਠੀਕ ਹੈ ਜੀ।
ਉਹ ਚਾਰ ਜਿਹੜੇ ਸਾਊਥ ਦੇ ਸਟੇਟਸ ਹੈ ਉਹਨਾਂ ਦੀ ਯਾਤਰਾ ਤੇ ਗਏ ਹੋਏ ਹੈ।
ਠੀਕ ਹੈ ਜੀ।
ਤੇ ਕੱਲ ਕੇਰਲ ਦੇ ਪ੍ਰਮੋਦਮ ਦੇ ਵਿੱਚ ਉਹਨਾਂ ਦਾ ਹੈਲੀਕਾਪਟਰ ਉਤਰਿਆ। ਉਹ ਇੱਥੇ ਵਰਣਨਯੋਗ ਹੈ, ਹਵਾਈ ਸੈਨਾ ਦਾ ਜਿਹੜਾ ਹੈਲੀਕਾਪਟਰ ਉਹ ਵਰਤ- ਵਰਤਦੇ ਆ ਉਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਸਬਰੀਮਾਲਾ ਮੰਦਿਰ ਦੇ ਵਿਖੇ ਦਰਸ਼ਨ ਕਰਨ ਗਏ ਆ, ਸਬਰੀਮਾਲਾ ਦੀ ਯਾਤਰਾ ਤੇ ਨਿਕਲੇ ਆ।
ਠੀਕ ਹੈ ਜੀ।
ਤੇ ਜਿਹੜਾ ਪ੍ਰਮੋਦਮ ਜਿਹੜੀ ਜਗ੍ਹਾ ਹੈ ਕੇਰਲ ਦੇ ਵਿੱਚ, ਉੱਥੇ Rajiv Gandhi international indoor stadium ਹੈ।
ਹੂੰ। ਠੀਕ ਹੈ ਜੀ।
ਉਹਦੇ ਵਿੱਚ ਇੱਕ ਕੰਕਰੀਟ ਦਾ ਬੇਸ ਬਣਾਇਆ ਗਿਆ ਜਿਹਦੇ ਉੱਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਦਾ ਹੈਲੀਕਾਪਟਰ ਨੇ ਉਤਰਨਾ ਸੀ।
ਠੀਕ ਹੈ ਜੀ।
ਪਰ ਇਹ ਹੈ ਵੀ ਜਾਂ ਤਾਂ ਇਹ ਲੇਟ ਬਣਾਇਆ ਜਾਂ ਉੱਥੇ ਕੋਈ ਕਮੀ ਰਹਿ ਗਈ।
ਹੂੰ।
ਤੇ ਤੁਸੀਂ ਇਹ ਦੇਖੋ ਵੀ ਉੱਥੇ ਹੈਲੀਕਾਪਟਰ ਉਤਰਨ ਨਾਲ ਸੀਮਿੰਟ ਦੇ ਵਿੱਚ ਖੱਡੇ ਪੈ ਗਏ ਤੇ ਹੈਲੀਕਾਪਟਰ ਜਿਹੜਾ ਸੀਗਾ ਉਹਦੇ ਟਾਇਰ ਉਹਨਾਂ ਟੋਇਆਂ ਦੇ ਵਿੱਚ ਫਸ ਗਏ। ਤੇ ਇਹ ਦੇਖੋ ਵੀ ਬਹੁਤ ਖੁਸ਼ਕਿਸਮਤ ਆ ਦੇਸ਼ ਵਾਲੇ ਵੀ ਦ੍ਰੋਪਦੀ ਮੁਰਮੂ ਦੇ ਹੈਲੀਕਾਪਟਰ ਜਿਹੜਾ ਦੁਰਘਟਨਾਗ੍ਰਸਤ ਹੋਣ ਤੋਂ ਬਚਿਆ।
ਠੀਕ ਹੈ ਜੀ। ਹੂੰ। ਦੁਰਘਟਨਾ।
ਇਹ ਬਹੁਤ ਵੱਡੀ ਨਲਾਇਕੀ ਹੈ ਉੱਥੇ ਦੇ ਪ੍ਰਸ਼ਾਸਨ ਦੀ ਵੀ ਦੇਸ਼ ਦੇ ਦੇਖੋ ਰਾਸ਼ਟਰਪਤੀ ਹੋਣ ਤੇ ਉਹਨਾਂ ਦਾ ਹੈਲੀਕਾਪਟਰ ਉਤਰਨਾ ਹੋਏ ਤੇ ਉਹ ਸੀਮੈਂਟਡ ਦਾ ਕੱਚਾ ਰਹਿ ਜੇ।
ਹਾਂਜੀ। ਹੂੰ।
ਉਹ ਤੋਂ ਬਾਅਦ ਇਨਕੁਆਇਰੀ ਵੀ ਮਾਰਕ ਹੋਈ ਹੈ।
ਠੀਕ ਹੈ ਜੀ।
ਜਿਹੜੇ ਉੱਥੇ ਲੋਕਲ ਆਫੀਸਰਸ ਹੈ ਉਹਨਾਂ ਦਾ ਕਹਿਣਾ ਇਹ ਹੈ ਵੀ ਪਹਿਲਾਂ ਇਹ ਜਿਹੜਾ ਸੀਗਾ ਵੀ ਕਿਸੇ ਹੋਰ ਜਗ੍ਹਾ ਤੇ ਪਾਂਡੇ ਨਾਮ ਦੀ ਜਗ੍ਹਾ ਦੇ ਉੱਤੇ ਉਤਰਨਾ ਸੀ, ਪਰ ਮੌਸਮ ਖਰਾਬ ਹੋਣ ਕਰਕੇ ਇਹ ਪ੍ਰਮੁੱਧਮ ਉਤਾਰਿਆ ਗਿਆ।
ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਹੈ ਵੀ ਜਿਹੜੇ ਇਹ ਪਾਂਡੇ ਨਾਂ ਦੀ ਜਗ੍ਹਾ ਦੇ ਉੱਤੇ ਰਾਸ਼ਟਰਪਤੀ ਜਿਹੜਾ ਕਾਫਲਾ ਵੀ ਬਾਈ ਰੋਡ ਗਿਆ, ਪਰ ਇਹ ਹੈ ਵੀ ਇਨਕੁਆਇਰੀਆਂ ਮਾਰਕ ਹੋ ਗਈਆਂ।
ਹੂੰ। ਮਾਰ।
ਇੱਕ ਤਾਂ ਦੇਖੋ ਇਹ ਬੜੀ ਸੁਖਦ ਘਟਨਾ ਹੈ ਦੇਸ਼ ਲਈ ਵੀ ਦ੍ਰੋਪਦੀ ਮੁਰਮੂ ਜੀ ਠੀਕ ਹੈ।
ਹਾਂਜੀ। ਬਿਲਕੁਲ ਜੀ।
ਦੂਜੀ ਘਟਨਾ ਆਪਣੇ ਪੰਜਾਬ ਦੀ ਹੈ, ਡੇਰਾ ਬਾਬਾ ਨਾਨਕ ਵਿਖੇ ਵੀ ਜਿਹੜੇ ਆ ਆਤਿਸ਼ਬਾਜ਼ੀਆਂ ਸਕਾਈ ਸ਼ਾਟ ਚੱਲਦੇ ਆ, ਉਹਦੇ ਨਾਲ ਅੱਗ ਲੱਗ ਗਈ ਤੇ ਉੱਥੇ ਦੋ ਔਰਤਾਂ ਸਣੇ ਨੌ ਜਣੇ ਝੁਲਸ ਗਏ, ਬੁਰੀ ਤਰ੍ਹਾਂ ਝੁਲਸੇ ਹੈ, ਉਹ ਹਸਪੀਟਲ ਦੇ ਵਿੱਚ ਐਡਮਿਟ ਹੈ।
ਹਾਂਜੀ। ਹੂੰ। ਹਾਂਜੀ। ਅੱਛਾ ਜੀ। ਹੂੰ। ਬਿਲਕੁਲ ਜੀ।
ਵੈਸੇ ਤਾਂ ਇੱਕ ਇਹੋ ਜਿਹੀ ਘਟਨਾ ਇੱਕ ਸਾਡੇ ਪਟਿਆਲੇ ਵੀ ਵਾਪਰੀ ਹੈ, ਪਰ ਪ੍ਰਸ਼ਾਸਨ ਦੀ ਸੂਝ-ਬੂਝ ਨਾਲ ਉਹ ਗੱਲ ਸਾਂਭੀ ਗਈ।
ਹਾਂਜੀ। ਹੂੰ ਹੂੰ।
ਖਾਲਸਾ ਮਹੱਲਾ ਨਾਂ ਦੀ ਜਗ੍ਹਾ ਹੈ ਪਟਿਆਲਾ ਦੇ ਵਿੱਚ, ਉੱਥੇ ਕਾਰ ਕਾਰ ਪਾਰਕਿੰਗ ਹੈ ਤੇ ਉਸ ਜਗ੍ਹਾ ਦੇ ਉੱਤੇ ਕੋਈ ਆਤਿਸ਼ਬਾਜ਼ੀ ਗਿਰੀ ਹੈ ਜਾਂ ਸ਼ਾਟ ਗਿਰਿਆ, ਉੱਥੇ ਚਾਰ ਪੰਜ ਗੱਡੀਆਂ ਨੂੰ ਅੱਗ ਲੱਗ ਗਈ।
ਹਾਂਜੀ। ਹੂੰ। ਠੀਕ ਹੈ ਜੀ।
ਪਰ ਫਾਇਰ ਬ੍ਰਿਗੇਡ ਨੇ ਤੇ ਪ੍ਰਸ਼ਾਸਨ ਨੇ ਉਹ ਸਾਂਭ ਲਿਆ।
ਹੂੰ ਹੂੰ ਹੂੰ
ਤੇ ਗੱਲ ਇਹ ਹੈ, ਪਰ ਇੱਕ ਹੋਰ ਇਸ ਗੱਲ ਦੇ ਵਿੱਚ ਵੀ ਹੈ, ਸਾਡੇ ਲੋਕ ਗੱਲ ਮੰਨਦੇ ਵੀ ਨਹੀਂ।
ਹਾਂਜੀ। ਬਿਲਕੁਲ ਜੀ।
ਕਾਰਨ ਇਹ ਹੈ ਵੀ ਕੱਲ੍ਹ ਦੀ ਉਹ ਘਟਨਾ ਗੁਰੂ ਹਰਸਹਾਏ ਦੇ ਵਿੱਚ ਐਸ ਐਚ ਓ ਹੈ ਬਲਜਿੰਦਰ ਸਿੰਘ, ਤੇ ਉੱਥੇ ਗੁਰੂ ਹਰਿ ਸਾਹਿਬ ਹਰਾ ਗੁਰੂ ਜਿਹੜਾ ਹਰਸਹਾਏ ਦੇ ਵਿੱਚ ਗੁਰੂ ਰਾਮਦਾਸ ਜੀ ਇੰਡੋਰ ਸਟੇਡੀਅਮ ਹੈ, ਉੱਥੇ ਸਰਕਾਰ ਨੇ ਨਿਰਧਾਰਿਤ ਕੀਤੀ ਜਗ੍ਹਾ ਵੀ ਤੁਸੀਂ ਪਟਾਕੇ ਇਸ ਜਗ੍ਹਾ ਤੇ ਲਾਣੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਪਰ ਲੋਕਾਂ ਨੇ ਉਸ ਜਗ੍ਹਾ ਤੇ ਤੇ ਲਾਏ ਲਾਏ ਤੇ ਦੁਕਾਨਾਂ ਭੀੜੇ ਭਾੜ ਬਾਜ਼ਾਰਾਂ ਦੇ ਵਿੱਚ ਵੀ ਲੋਕਾਂ ਨੇ ਪਟਾਕੇ ਲਾਏ।
ਹੂੰ।
ਤੇ ਜਦ ਐਸਐਚਓ ਬਲਜਿੰਦਰ ਸਿੰਘ ਉਹ ਪਟਾਕਿਆਂ ਵਾਲਿਆਂ ਨੂੰ ਮਨਾ ਕਰਨ ਗਏ ਵੀ ਇੱਥੇ ਨਾ ਲਾਓ, ਵੀ ਸੜਕ ਜਾਮ ਹੁੰਦੀ ਹੈ, ਉੱਥੇ ਉਹ ਲੋਕ ਐਸਐਚਓ ਬਲਜਿੰਦਰ ਸਿੰਘ ਨਾਲ ਉਲਝ ਗਏ, ਈਵਨ ਕਿ ਗੱਲ ਧੱਕਾ ਮੁੱਕੀ ਤੱਕ ਪਹੁੰਚ ਗਈ।
ਹਾਂਜੀ। ਹਾਂਜੀ। ਹੂੰ।
ਤੇ ਐਸਐਚਓ ਬਲਜਿੰਦਰ ਸਿੰਘ ਨੇ ਪਟਾਕੇ ਵੀ ਜ਼ਬਤ ਕੀਤੇ, ਹੋਰ ਵੀ ਕੀਤੇ। ਬਾਅਦ ਚੋਂ ਜਿਹੜੀ ਵਪਾਰ ਐਸੋਸੀਏਸ਼ਨ ਹੈ ਉਹ ਧਰਨਾ ਲਾ ਦਿੰਦੀ ਹੈ, ਉਹਨਾਂ ਵੱਲੋਂ ਧਰਨਾ ਵੀ ਲਾਇਆ ਗਿਆ ਤੇ ਮਾਮਲੇ ਨੂੰ ਸੁਲਝਾਇਆ ਗਿਆ।
ਹਾਂਜੀ। ਬਿਲਕੁਲ ਜੀ।
ਉਹਨਾਂ ਦਾ ਕਹਿਣਾ ਇਹ ਸੀ ਵੀ ਤਿਉਹਾਰ ਦੇ ਦਿਨ ਹੈ, ਦੋ ਦਿਨ ਵੀ ਸਾਡਾ ਦੁਕਾਨਦਾਰਾਂ ਦਾ ਤਿਉਹਾਰ ਖਰਾਬ ਕੀਤਾ ਜਾ ਰਿਹਾ ਹੈ।
ਹਾਂਜੀ। ਉਹ ਬਾਈ ਜੀ, ਦੁਕਾਨਦਾਰ ਦਾ ਇਹ ਵੀ ਦੇਖੋ ਕਹਿਣਾ ਸੀ ਵੀ ਸਾਨੂੰ ਪਹਿਲਾਂ ਨਹੀਂ ਦੱਸਿਆ ਗਿਆ। ਹੁਣ ਰੱਬ ਜਾਣਦਾ ਦੇਖੋ ਇਹ ਗੱਲ।
ਨਹੀਂ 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 ਨਹੀਂ, ਇਹ ਗਲਤ ਹੈ ਟਿਵਾਣਾ ਸਾਹਿਬ, ਕਿਉਂਕਿ ਜੇ ਸਰਕਾਰ ਨੇ ਗੁਰੂ ਰਾਮਦਾਸ ਸਟੇਡੀਅਮ ਨਿਰਧਾਰਤ ਹੀ ਕਰਤਾ, ਤੁਸੀਂ ਫਤਿਹਗੜ੍ਹ ਤੋਂ ਸਾਡੇ ਪਟਿਆਲੇ ਦੇ ਵਿੱਚ ਸਰਕਾਰ ਪੋਲੋ ਗਰਾਊਂਡ ਤੇ ਤ੍ਰਿਪੜੀ ਬਾਜ਼ਾਰਾਂ ਦੇ ਵਿੱਚ ਨਿਰਧਾਰਤ ਕਰ ਦਿੰਦੀ ਜਗ੍ਹਾ, ਤੇ ਉੱਥੇ ਪਟਾਕੇ ਲੱਗਦੇ ਆ।
ਹਾਂ। ਹਾਂਜੀ। ਹਾਂਜੀ। ਹੂੰ।
ਪਰ ਗੱਲ ਇਹ ਹੈ ਵੀ ਜੇ ਥੋੜ੍ਹੇ ਬਹੁਤੇ ਲੈਵਲ ਦੇ ਉੱਤੇ ਕਲੋਨੀਆਂ 'ਚ, ਮੁਹੱਲਿਆਂ 'ਚ ਲੱਗਦੇ ਆ, ਪ੍ਰਸ਼ਾਸਨ ਕੁਛ ਨਹੀਂ ਕਹਿੰਦਾ।
ਬਿਲਕੁਲ ਜੀ। ਕੁਛ ਨਹੀਂ ਕਹਿੰਦਾ।
ਪਰ ਜੇ ਆਪਾਂ ਸੜਕਾਂ ਦੇ ਉੱਤੇ ਭੀੜ ਭਾੜ ਵਾਲੇ ਬਾਜ਼ਾਰਾਂ ਦੇ ਵਿੱਚ ਲਾਵਾਂਗੇ, ਉਹ ਵੀ ਲੋਕ ਇਹ ਕੱਲ੍ਹ ਨੂੰ ਪ੍ਰਸ਼ਾਸਨ ਨੂੰ ਹੀ ਕਹਿੰਦੇ ਆ ਨਾ, ਜੇ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ। ਦੇਖੋ ਬਾਜ਼ਾਰਾਂ 'ਚ ਵੈਸੇ ਹੀ ਰਸ਼ ਹੁੰਦਾ ਹੈ, ਲੰਘਣ 'ਚ ਵੀ ਫਿਰ ਤਾਂ ਦਿੱਕਤ ਪੈਦਾ ਹੁੰਦੀ ਹੈ ਜੀ।
ਹਾਂ, ਈਵਨ ਕਿ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਪਟਾਕਿਆਂ ਨਾਲ ਰਿਲੇਟਡ ਹੈ ਗੱਲ।
ਹਾਂਜੀ।
ਮਨਜਿੰਦਰ ਸਿੰਘ ਸਿਰਸਾ ਜੀ ਲਾਈਵ ਹੋਏ ਪਏ ਸੀ, ਉਹਨਾਂ ਨੇ ਕਿਹਾ ਦੇਸ਼ ਦੀ ਰਾਜਧਾਨੀ ਜਿਹਦੀ ਹਵਾ ਬਹੁਤ ਪ੍ਰਦੂਸ਼ਿਤ ਹੋ ਗਈ।
ਹੂੰ। ਹਾਂਜੀ।
ਉਹਨਾਂ ਨੇ ਕੱਲ੍ਹ ਦੱਸਿਆ ਵੀ ਜਿਹੜਾ ਦੇਸ਼ ਦੀ ਰਾਜਧਾਨੀ ਨਵੀਂ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਹੈ, ਉਹ ਕੱਲ੍ਹ ਤਿੰਨ ਸੌ, ਅੱਜ ਸਵੇਰੇ, ਕੱਲ੍ਹ, ਦਰਸ਼ਕੋ ਮਾਫ ਕਰੋ, ਅੱਜ ਸਵੇਰੇ ਸਿਰਸਾ ਜੀ ਲਾਈਵ ਹੋਏ ਵੀ ਅੱਜ ਸਵੇਰੇ ਤਿੰਨ ਸੌ ਪੰਤਾਲੀ ਹੈ, ਜਿਹੜੀ ਕਿ ਰੈੱਡ ਜ਼ੋਨ ਦੇ ਵਿੱਚ ਆਉਂਦੀ ਹੈ, ਪੂਅਰ ਸ਼੍ਰੇਣੀ ਦੇ ਵਿੱਚ ਆਉਂਦੀ ਹੈ।
ਹੂੰ। ਹਾਂਜੀ। ਹੂੰ। ਠੀਕ ਹੈ ਜੀ। ਬਿਲਕੁਲ ਜੀ।
ਉਹਨਾਂ ਨੇ ਤਾਂ ਨਾਲ ਨਾਲ ਉਸ ਗੱਲ ਨੂੰ ਵੀ ਟੈਗ ਕਰਤਾ ਜਿਹੜੀ ਕੱਲ੍ਹ ਵੀਡੀਓ ਵਾਇਰਲ ਹੋ ਰਹੀ ਸੀ ਵੀ ਦੋ ਪੁਲਿਸ ਵਾਲੇ ਅੱਗ ਲਾ ਰਹੇ ਹੁੰਦੇ ਆ ਪਰਾਲੀ ਨੂੰ, ਜੇ ਤੁਸੀਂ ਦੇਖੀ ਹੋਏ ਦਰਸ਼ਕਾਂ ਨੇ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਇਹ ਸਰਕਾਰਾਂ, ਪੰਜਾਬ ਸਰਕਾਰ ਜਾਣ ਕੇ ਦਿੱਲੀ ਦੀ ਹਵਾ ਪ੍ਰਦੂਸ਼ਿਤ ਕਰਨ ਲਈ ਪੁਲਿਸ ਵਾਲਿਆਂ ਦੇ ਥਰੂ ਅੱਗ ਲਵਾਉਂਦੀ ਹੈ। ਈਵਨ ਕਿ ਪਟਿਆਲਾ, ਜਿੱਥੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਦਫ਼ਤਰ ਹੈ, ਆਪਣੀ ਵੀ ਅੱਜ ਬਾਈ ਤਰੀਕ ਨੂੰ ਜੀ ਦੋ ਸੌ ਬੱਤੀ ਕੁਆਲਿਟੀ ਏਅਰ ਕੁਆਲਿਟੀ ਇੰਡੈਕਸ ਹੈ, ਜੋ ਕਿ ਪੂਅਰ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ।
ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ।
ਤੇ ਲੁਧਿਆਣਾ ਜਿਹੜਾ ਹੈ ਜੀ, ਉਹ ਤਕਰੀਬਨ ਢਾਈ ਸੌ ਦੇ ਹੈ, ਜਿਹੜਾ ਮਤਲਬ ਪੂਅਰ ਦੀ ਕੁਆਲਿਟੀ ਇੰਡੈਕਸ ਦੇ ਵਿੱਚ ਆਉਂਦਾ ਹੈ। ਕੁੱਲ ਮਿਲਾ ਕੇ ਗੱਲ ਇਹ ਹੈ ਵੀ ਤਿਉਹਾਰ ਰਲਿਆ ਮਿਲਿਆ ਰਿਹਾ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਇਆ।
ਹੂੰ। ਹੂੰ।
ਪਰ ਜਿਹੜੀ ਆਪਾਂ ਪਿਛਲੇ ਦਿਨੀ ਇੱਕ ਵੀਡੀਓ ਬਣਾਈ ਸੀ ਵੀ ਕੁਛ ਨਾ ਕੁਛ ਸਰਕਾਰਾਂ ਨੂੰ ਕਰਨਾ ਪਏਗਾ ਵੀ ਕੋਈ ਪਟਾਕੇ ਪ੍ਰਦੂਸ਼ਣ ਰਹਿਤ ਆਉਣ, ਆ ਗਏ ਪਰ ਉਹ ਲਾਗੂ ਨਹੀਂ ਹੋਏ ਗ੍ਰੀਨ ਪਟਾਕੇ।
ਹਾਂਜੀ। ਹੂੰ। ਹਾਂਜੀ। ਹੂੰ ਇੱਥੇ ਬਾਈ ਜੀ ਇੱਕ ਗੱਲ ਆਪਾਂ ਹੋਰ ਐਡ ਔਨ ਕਰ ਦਿੰਦੇ ਇਸ ਗੱਲ ਦੇ ਵਿੱਚ, ਜਿਹੜਾ ਤੁਸੀਂ ਦਿੱਲੀ ਪ੍ਰਦੂਸ਼ਣ ਦੀ ਗੱਲ ਕਰਦੇ ਹੋ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਮੇਰੀ ਰਿਹਾਇਸ਼ ਪਿੰਡ ਦੇ ਵਿੱਚ ਹੈ ਜੀ, ਤਾਂ ਸਰਕਾਰ ਇਸ ਸਾਲ ਬੜੀ ਸਖਤ ਹੈ ਜੀ, ਕਿਸੇ ਵੀ ਖੇਤ ਦੇ ਵਿੱਚ ਕੋਈ ਅੱਗ ਨਹੀਂ ਲੱਗ ਰਹੀ ਜੀ।
ਹੂੰ ਹਾਂਜੀ, ਠੀਕ ਹੈ ਜੀ।
ਨਾ ਨਹੀਂ ਜੀ, ਕੋਈ ਅੱਗ ਨਹੀਂ ਲਾ ਰਿਹਾ ਜੀ ਬੰਦਾ।
ਨਹੀਂ ਲੱਗ ਰਹੀ? ਨਹੀਂ, ਮੈਂ ਤਾਂ ਵੈਸੇ ਨਿਊਜ਼ 'ਚ ਦੇਖ ਰਿਹਾ ਸੀ ਕੱਲ, ਕਹਿੰਦੇ ਵੀ ਕੱਲ ਦੇ ਕੱਲ ਤੇ ਪਰਸੋਂ ਦੋ ਦਿਨ ਦੇ ਵਿੱਚ ਲਿਖਿਆ ਸੀ ਵੀ ਪਰਾਲੀ ਨੂੰ ਅੱਗ ਲਾਉਣ ਦੀ ਘਟਨਾ ਸਿਖਰਾਂ ਤੇ।
ਨਹੀਂ ਬਾਈ ਜੀ, ਦੇਖੋ ਸਾਡੇ ਇਲਾਕੇ ਦੇ ਵਿੱਚ, ਮੇਰਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੈ ਜਾਂਦਾ ਜੀ, ਫਤਿਹਗੜ੍ਹ ਸਾਹਿਬ ਤੋਂ ਮੈਂ ਪਟਿਆਲੇ ਰੋਜ਼ ਹੀ ਟਰੈਵਲ ਕਰਦਾ, ਨਾ ਰਸਤੇ ਦੇ ਵਿੱਚ ਕਿਤੇ ਸੀ, ਨਾ ਹੀ ਕਿਤੇ ਸਾਡੇ ਨੇੜੇ ਤੇੜੇ ਕਿਤੇ ਕੋਈ ਅੱਗ ਨਹੀਂ ਲੱਗ ਰਹੀ, ਨਹੀਂ ਲਾ ਰਹੇ ਜੀ, ਬਿਲਕੁਲ ਨਹੀਂ ਲਾ ਰਹੇ ਬਾਈ ਜੀ।
ਹੂੰ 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 ਨਹੀਂ, ਇਸ ਵਾਰ ਜ਼ਿਮੀਂਦਾਰ ਅੱਗ ਨਹੀਂ ਲਾ ਰਹੇ। ਦੇਖ ਲਓ, ਅਸੀਂ ਤੁਹਾ ਅਸੀਂ ਤੁਹਾਡੇ ਫਿਰ ਕੋਈ ਨਾ ਕੋਈ ਤੁਹਾਡੇ ਇਲਾਕੇ ਦੇ ਕਿਸੇ ਨਾ ਕਿਸੇ ਜ਼ਿਮੀਂਦਾਰ ਨਾਲ ਆਪਾਂ ਇਹ ਪੋਡਕਾਸਟ ਕਰ ਲੈਣਾ।
ਬਾਈ ਜੀ ਤੁਸੀਂ ਮੈਂ ਮੈਂ ਕਹਿੰਦਾ ਬਿਲਕੁਲ ਕਰੋ ਜੀ, ਮੈਂ ਚਾਹੁੰਦਾ ਜੀ ਤੁਸੀਂ ਫੀਲਡ 'ਚ ਆਪਾਂ ਗਰਾਊਂਡ ਜ਼ੀਰੋ ਰਿਪੋਰਟ ਤੇ ਜਾ ਕੇ ਦੇਖੀਏ।
ਆਪਾਂ ਕੱਲ ਨੂੰ ਚੱਲਦੇ ਹਾਂ।
ਤੇ ਇੱਕ ਸਵਾਲ ਬਾਈ ਇੱਥੇ ਇਹ ਵੀ ਖੜਾ ਹੋ ਜਾਂਦਾ ਹੁਣ ਵੀ ਜੇ ਅੱਗ ਨਹੀਂ ਲੱਗ ਰਹੀ ਤਾਂ ਧੂੰਆਂ ਹੋ ਕਿੱਥੋਂ ਰਿਹਾ?
ਹਾਂ ਹੂੰ ਧੂੰਆਂ ਤਾਂ ਬਈ ਇਹ ਪਟਾਕਿਆਂ ਦਾ ਹੈ,
ਤੇ ਬਾਈ ਜੀ ਜਿਹੜਾ ਦਿੱਲੀ ਪਹੁੰਚ ਗਿਆ ਤੇ ਉਹ
ਉਹ ਵੀ ਪਟਾਕਿਆਂ ਦੀ ਪਹੁੰਚਿਆ। ਦਿੱਲੀ ਵੀ ਕਿਹੜਾ ਪਟਾਕੇ ਨਹੀਂ ਚਲਾਉਂਦੇ ਲੋਕ? ਉਹ ਤਾਂ ਸਿਰਸਾ ਜੀ ਨੇ ਪੰਜਾਬ ਸਰਕਾਰ ਨੂੰ ਟੈਗ ਕਰਤਾ ਵੀ ਇਹ ਪੰਜਾਬ ਦਾ ਪ੍ਰਦੂਸ਼ਣ ਉੱਥੇ ਆ ਗਿਆ, ਪਰ ਈਵਨ ਕਿ ਦਿੱਲੀ ਦੇ ਵਿੱਚ ਵੀ ਬਹੁਤ ਜ਼ਿਆਦਾ ਪਟਾਕੇ ਚਲਾਏ ਜਾਂਦੇ ਆ।
ਹਾਂ ਹਾਂ ਨਹੀਂ ਬਾਈ ਜੀ, ਹਾਂ ਹਾਂ ਬਿਲਕੁਲ ਬਾਈ ਜੀ, ਮੈਂ ਇਸੇ ਇਸੇ ਗੱਲ ਤੇ ਦੇਖੋ ਦਰਸ਼ਕਾਂ ਨੂੰ ਲੈ ਕੇ ਆਉਣਾ ਚਾਹੁੰਦਾ ਵੀ ਬਾਈ ਜੀ ਦੇਖੋ ਵੀ ਤਿਉਹਾਰ ਜ਼ਰੂਰੀ ਆ ਸਭ ਨੇ ਮਨਾਉਣਾ, ਪਰ ਇਹ ਕਹਿ ਦੇਣਾ ਵੀ ਧੂੰਆਂ ਪੰਜਾਬ ਤੋਂ ਆਇਆ, ਇਹ ਵੀ ਬਾਈ ਜੀ ਜਾਇਜ਼ ਨਹੀਂ ਹੈਗਾ।
ਹੂੰ ਹਾਂ ਹਾਂ, ਅਸੀਂ ਇਹ ਸਿਰਸਾ ਜੀ ਦੀ ਗੱਲ ਨਾਲ ਸਹਿਮਤ ਨਹੀਂ ਆ।
ਤੇ ਦੇਖੋ ਵੀ ਉੱਥੇ ਵੀ ਆਪਣੇ ਵੀਰ ਭਾਈ ਰਹਿੰਦੇ ਨੇ, ਪਟਾਕੇ ਤਾਂ ਉਹ ਵੀ ਚਲਾਉਂਦੇ ਨੇ,
ਹੂੰ ਹੂੰ ਨਹੀਂ, ਚਲੋ ਚਲਾਣੇ ਚਾਹੀਦੇ ਆ, ਪਰ ਪਰ ਸਰਕਾਰ ਨੂੰ ਇਹ ਥੋੜਾ ਸਖਤੀ ਹੋ ਜਾਏ ਵੀ ਜਿਹੜੇ ਪ੍ਰਦੂਸ਼ਣ ਰਹਿਤ ਪਟਾਕੇ ਹੈ ਉਹੀ ਚੱਲਣੇ ਚਾਹੀਦੇ ਆ, ਕਿਉਂਕਿ ਦੇਖੋ ਇਹ ਅਸਥਮੇ ਵਾਲੇ ਵੀ ਦਿੱਕਤ ਹੈ, ਈਵਨ ਕਿ ਤੁਹਾਨੂੰ ਮੈਨੂੰ ਵੀ ਦਿੱਕਤ ਹੈ।
ਚਲਾਉਣੇ ਵੀ ਚਾਹੀਦੇ ਨੇ ਕਿਤੇ ਨਾ ਕਿਤੇ। ਹਾਂ ਬਿਲਕੁਲ ਬਾਈ ਜੀ, ਬਿਲਕੁਲ, ਹਾਂਜੀ ਬਿਲਕੁਲ ਜੀ ਬਿਲਕੁਲ, ਹਰ ਇੱਕ ਬੰਦੇ ਨੂੰ ਦੇਖੋ ਪ੍ਰਦੂਸ਼ਣ ਤਾਂ ਉਹ ਤਾਂ ਦਿੱਕਤ ਹੈ ਹੀ ਹੈ ਜੀ।
ਹੂੰ ਚਲੋ ਆਪਾਂ ਫਿਰ ਕੱਲ ਦੇਖਦੇ ਹਾਂ, ਪਰਮਾਤਮਾ ਸੁੱਖ ਰੱਖੇ, ਗਰਾਊਂਡ ਜ਼ੀਰੋ ਤੇ ਜਾ ਕੇ ਆਪਾਂ ਉਹ ਕਰਾਂਗੇ ਜੀ।
ਹਾਂ ਬਿਲਕੁਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ ਸਾਥੀਓ।